ਅੱਜ ਦੀ ਕਹਾਣੀ ਘੈਂਟ ਵਿਆਹ। ਰਵੀ ਕਿਰਨ ਉਰਫ ਰਵੀ ਦੀ ਉਮਰ ਬਾਈ ਤੇਈ ਸਾਲ ਦੀ ਹੋ ਗਈ ਤਾਂ ਘਰ ਵਾਲੇ ਉਸ ਦੀ ਮੰਗਣੀ ਕਰਕੇ ਵਿਆਹ ਕਰਨ ਦੀਆਂ ਤਿਆਰੀਆਂ ਕਰਨ ਲੱਗੇ। ਖਾਂਦੇ ਪੀਂਦੇ ਪਰਿਵਾਰ ਵਿੱਚ ਇਕੱਲਾ ਮੁੰਡਾ ਹੋਣ ਕਰਕੇ ਸਾਰੇ ਟੱਬਰ ਦੇ ਮੂੰਹ ਤੇ ਇੱਕ ਹੀ ਗੱਲ ਸੀ ਕਿ ਵਿਆਹ ਪੂਰਾ ਘੈਂਟ ਕਰਨਾ, ਸਾਰੇ ਪਿੰਡ ਵਿੱਚ ਬਹਿ ਜਾ ਬਹਿ ਜਾ ਕਰਵਾ ਦੇਣੀ ਐ ਤੇ ਸ਼ਰੀਕਾਂ ਦੀ ਹਿੱਕ ਤੇ ਦੀਵਾ ਵੀ ਬਾਲਣਾ। ਕਰਦੇ ਵੀ ਕਿਉਂ ਨਾ, ਸਾਰਾ ਟੱਬਰ ਸਰਕਾਰੀ ਨੌਕਰੀ ਤੇ ਲੱਗਿਆ ਹੋਇਆ ਸੀ। ਮਾਂ ਟੀਚਰ ਤੇ ਪਿਓ ਜਗਤਾਰ ਸਿੰਘ ਪੂਰਾ ਖਰਲ ਕੀਤਾ ਹੋਇਆ ਸਰਕਾਰੀ ਅਫ਼ਸਰ। ਹਲਵਾਈ, ਸੁਨਿਆਰੇ, ਕੱਪੜੇ ਆਦਿ ਦਾ ਕੰਮ ਮੁਕਾਉਣ ਤੋਂ ਬਾਅਦ ਕਿਸੇ ਨੇ ਸਲਾਹ ਦਿੱਤੀ ਕਿ ਜਲਦੀ-ਜਲਦੀ ਆਰਕੈਸਟਰਾ ਵਾਲੇ ਵੀ ਕਰ ਲਓ, ਲੇਟ ਹੋ ਗਏ ਤਾਂ ਕਈ ਵਾਰ ਚੰਗਾ ਗਰੁੱਪ ਨਹੀਂ ਮਿਲਦਾ। ਜਗਤਾਰ ਸਿੰਘ ਅਗਲੇ ਹੀ ਦਿਨ ਰਵੀ ਦੇ ਮਾਮੇ ਗੁਰਜੰਟ ਨੂੰ ਨਾਲ ਲੈ ਕੇ ਇੱਕ ਮਸ਼ਹੂਰ ਗਰੁੱਪ ਦੇ ਦਫ਼ਤਰ ਜਾ ਵੜਿਆ। ਗਰੁੱਪ ਵਾਲਿਆਂ ਦੇ ਰੋਜ਼ ਦਾ ਕੰਮ ਸੀ ਅਜਿਹੇ ਮੂਰਖਾਂ ਨੂੰ ਪੁੱਛਣਾ। ਉਹਨਾਂ ਟੋਹ ਲਿਆ ਕਿ ਪਾਰਟੀ ਪੂਰੀ ਗਰਮ ਹੈ। ਉਹ ਐਵੇਂ ਜਾਣ ਕੇ ਉਸ ਤਰੀਕ ਨੂੰ ਵਿਹਲੇ ਨਾ ਹੋਣ ਕਰਕੇ ਬਹਾਨਾ ਮਾਰ ਕੇ ਟਾਲ-ਮਟੋਲ ਕਰਨ ਲੱਗੇ। ਕੁਝ ਦੇਰ ਤਰਲੇ ਮਿੰਨਤਾਂ ਕਰਵਾ ਕੇ ਮੰਨ ਗਏ। ਉਹਨਾਂ ਨੇ ਪੁਰਾਣੇ ਪ੍ਰੋਗਰਾਮਾਂ ਦੀਆਂ ਵੀਡੀਓ ਚਲਾ ਕੇ ਜਗਤਾਰ ਸਿੰਘ ਹੋਰਾਂ ਨੂੰ ਰੱਜ ਕੇ ਅੱਧ ਨੰਗੀਆਂ ਕੁੜੀਆਂ ਤੇ ਡਾਂਸ ਦੇ ਦਰਸ਼ਨ ਕਰਵਾਏ। ਜਗਤਾਰ ਸਿੰਘ ਤੇ ਗੁਰਜੰਟ ਨੇ ਸਵਾਦ ਲੈ ਲੈ ਕੇ ਵੀਡੀਓ ਦੇਖੀਆਂ। ਜਗਤਾਰ ਬੋਲਿਆ, "ਭਾਜੀ, ਪੈਸੇ ਕਿੰਨੇ ਲੱਗਣਗੇ?" ਗਰੁੱਪ ਦਾ ਮਾਲਕ ਸਟੱਲੀ ਰਾਮ ਥੋੜ੍ਹਾ ਜਿਹਾ ਰੋਹਬ ਨਾਲ ਕਹਿਣ ਲੱਗਾ, "ਦਸ ਹਜ਼ਾਰ ਹਰ ਕੁੜੀ ਦਾ, ਸੱਤ ਕੁੜੀਆਂ ਨੇ ਤੇ ਕੁੱਲ ਹੋਇਆ ਸੱਤਰ ਹਜ਼ਾਰ। ਜੇ ਪੈਸੇ ਘੱਟ ਖਰਚਣੇ ਨੇ ਤਾਂ ਕੁੜੀਆਂ ਘੱਟ ਆਉਣਗੀਆਂ, ਵੇਖ ਲਿਓ ਫਿਰ ਠੁੱਕ ਜਿਹਾ ਨਹੀਂ ਵੱਜਣਾ।" ਮਸਤ ਹੋਇਆ ਗੁਰਜੰਟ ਸਿੰਘ ਬੋਲਿਆ, "ਯਾਰ, ਆਹ ਜਿਹੜੀ ਸਭ ਤੋਂ ਲੰਬੀ ਛਮਕ ਛੱਲੋ ਜਿਹੀ ਆ, ਇਹ ਜ਼ਰੂਰ ਲੈ ਕੇ ਆਇਓ।" ਵੈਸੇ ਤਾਂ ਉਹ ਕੁੜੀ ਗਰੁੱਪ ਦਾ ਹਿੱਸਾ ਹੀ ਸੀ, ਪਰ ਸਟੱਲੀ ਨੂੰ ਭੁਣਤਰ ਸੁੱਝ ਗਈ। "ਡੌਲੀ, ਇਹ ਭਾਜੀ ਇਸ ਤਰ੍ਹਾਂ ਨਹੀਂ ਆਉਂਦੀ। ਇਸ ਨੂੰ ਪਟਿਆਲੇ ਤੋਂ ਸਪੈਸ਼ਲ ਬੁਲਾਉਣਾ ਪੈਂਦਾ ਹੈ। ਇਹਦਾ ਕੱਲੀ ਦਾ ਖਰਚਾ ਤੀਹ ਹਜ਼ਾਰ ਅਲੱਗ ਐ।" ਗੁਰਜੰਟ ਉਸ ਦੇ ਠੁਮਕਿਆਂ ਤੇ ਮਰਿਆ ਪਿਆ ਸੀ। ਨਾਲੇ ਪੈਸੇ ਤਾਂ ਜਗਤਾਰ ਦੇ ਲੱਗਣੇ ਸੀ। ਗੁਰਜੰਟ ਕਹਿਣ ਲੱਗਾ, "ਕੋਈ ਨਹੀਂ, ਇਹਨੂੰ ਤਾਂ ਜ਼ਰੂਰ ਲੈ ਕੇ ਆਇਓ, ਪੈਸੇ ਦੀ ਕੋਈ ਪਰਵਾਹ ਨਹੀਂ, ਪੁੱਤ ਕਿਹੜਾ ਨਿੱਤ ਵਿਆਹੁਣੇ ਐ।" ਉਹ ਬੁਕਿੰਗ ਦਾ ਪੰਜਾਹ ਹਜ਼ਾਰ ਸਾਈ ਦੇ ਕੇ ਇੰਜ ਚਾਈਂ-ਚਾਈਂ ਬਾਹਰ ਨਿਕਲੇ ਜਿਵੇਂ ਪਾਕਿਸਤਾਨ ਦੇ ਖ਼ਿਲਾਫ਼ ਕੋਈ ਗੁਪਤ ਐਕਸ਼ਨ ਸਿਰੇ ਚੜ੍ਹਿਆ ਹੋਵੇ। ਵਿਆਹ ਦੇ ਦਿਨ ਨੇੜੇ ਆ ਗਏ। ਰਵੀ ਦੀ ਦਾਦੀ ਥੋੜ੍ਹੀ ਧਾਰਮਿਕ ਖ਼ਿਆਲਾਂ ਦੀ ਸੀ। ਉਹ ਬਾਰ-ਬਾਰ ਕਹਿਣ ਲੱਗੀ, "ਘਰੇ ਅਖੰਡ ਪਾਠ ਤਾਂ ਕਰਵਾ ਲਓ, ਦਸ ਦਿਨ ਤਾਂ ਰਹਿ ਗਏ ਵਿਆਹ ਵਿੱਚ ਸਾਰੇ।" ਜਗਤਾਰ ਸਿੰਘ ਉਸ ਨੂੰ ਖਿਝ ਕੇ ਪਿਆ, "ਕਰ ਲੈਂਦੇ ਆਂ ਅਖੰਡ ਪਾਠ, ਕਿਤੇ ਭੱਜਿਆ ਜਾਂਦਾ, ਬਥੇਰੇ ਬਾਬੇ ਤੁਰੇ ਫਿਰਦੇ ਐ, ਜਿਹਨੂੰ ਮਰਜ਼ੀ ਫੜ ਲਾਂਗੇ।" ਅਖ਼ੀਰ ਜਦੋਂ ਦਿਨ ਐਨ ਸਿਰ ਤੇ ਆ ਗਏ ਤਾਂ ਜਗਤਾਰ ਸਿੰਘ ਪਹੁੰਚ ਗਿਆ ਗੁਰਦੁਆਰੇ ਦੇ ਬਹੁਤ ਹੀ ਭਜਨੀਕ ਅਤੇ ਭਲੇ ਮਾਣਸ ਗ੍ਰੰਥੀ ਸਿੰਘ ਕੋਲ। ਜਗਤਾਰ ਸਿੰਘ ਬਹੁਤ ਹੀ ਬਦਤਮੀਜ਼ੀ ਤੇ ਹੰਕਾਰ ਨਾਲ ਗ੍ਰੰਥੀ ਸਿੰਘ ਨੂੰ ਬੋਲਿਆ, "ਬਾਬਾ, ਪਾਠ ਦਾ ਕੀ ਚੱਲਦਾ ਅੱਜ ਕੱਲ੍ਹ?" ਭਾਈ ਜੀ ਵਿਚਾਰੇ ਉਸ ਦੇ ਅੱਗੇ ਸ਼ਰਾਫਤ ਕਾਰਨ ਇੰਜ ਹੱਥ ਬੰਨ੍ਹੀ ਖੜ੍ਹੇ ਸਨ ਜਿਵੇਂ ਕਿਸੇ ਭੱਠੇ ਦੇ ਬੰਧੂਆ ਮਜ਼ਦੂਰ ਹੋਣ। "ਸਰਦਾਰ ਜੀ, ਇਕਵੰਜਾ ਸੌ ਭੇਟਾ ਚੱਲਦੀ ਐ, ਬਾਕੀ ਤੁਹਾਡੀ ਜੋ ਸਰਧਾ ਏ ਦਿਓ।" ਜਗਤਾਰ ਸਿੰਘ ਨੂੰ ਜਿਵੇਂ ਠੂੰਹੇ ਨੇ ਡੰਗ ਮਾਰਿਆ ਹੋਵੇ। "ਹੈਂ, ਐਨੇ ਪੈਸੇ? ਤੇ ਕੀਰਤਨ ਦੇ ਕਿੰਨੇ?" ਭਾਈ ਜੀ ਬੋਲੇ, "ਜੇ ਦੋ ਕੀਰਤਨੀਏ ਆਉਣਗੇ ਤਾਂ ਹਜ਼ਾਰ ਰੁਪਏ, ਜੇ ਤਿੰਨ ਬੁਲਾਉਣੇ ਐ ਤਾਂ ਪੰਦਰਾਂ ਸੌ ਰੁਪਏ।" ਜਗਤਾਰ ਸਿੰਘ ਟੇਢੀ ਜਿਹੀ ਮੁਸਕਾਨ ਨਾਲ ਢੀਠਾਂ ਵਾਂਗ ਬੋਲਿਆ, "ਲੈ ਤਿੰਨ ਕੀ ਕਰਨੇ ਐ, ਘੰਟਾ ਢੋਲਕੀ ਖੜਕਾਉਣੀ ਐ, ਤੁਸੀਂ ਦੋ ਹੀ ਆ ਜਾਓ। ਨਾਲੇ ਗੱਲ ਸੁਣ, ਸਾਡੇ ਕੋਲ ਟਾਈਮ ਹੈ ਨਹੀਂ, ਤੂੰ ਠੇਕਾ ਹੀ ਕਰ ਲੈ, ਦੇਗ ਦੂਗ ਵਾਲਾ ਬੰਦਾ ਵੀ ਆਪਣਾ ਹੀ ਲੈ ਆਈਂ।" ਵਿਚਾਰੇ ਭਾਈ ਸਾਹਿਬ ਨੇ ਕੀ ਕਹਿਣਾ ਸੀ ਅਜਿਹੇ ਬੁੱਗ ਇਨਸਾਨ ਨੂੰ। ਉਹ ਬੋਲਿਆ, "ਚਲੋ ਠੀਕ ਐ ਬਾਈ, ਤੁਸੀਂ ਉੱਕਾ ਪੁੱਕਾ ਦਸ ਹਜ਼ਾਰ ਦੇ ਦਿਓ।" ਜਗਤਾਰ ਸਿੰਘ ਚਿੱਬਾ ਜਿਹਾ ਮੂੰਹ ਬਣਾ ਕੇ ਬੋਲਿਆ, "ਹੱਦ ਹੋ ਗਈ, ਦਸ ਹਜ਼ਾਰ ਕਾਹਦਾ? ਲੁੱਟ ਮਚਾਈ ਐ। ਅੱਠ ਲੈਣਾ ਤਾਂ ਗੱਲ ਕਰ, ਨਹੀਂ ਪ੍ਰਧਾਨ ਨਾਲ ਗੱਲ ਕਰ ਲੈਂਦੇ ਆਂ।" ਭਾਈ ਜੀ ਵਿਚਾਰੇ ਦੁਖੀ ਮਨ ਨਾਲ ਕਹਿਣ ਲੱਗੇ, "ਠੀਕ ਐ ਭਾਈ, ਜਿਵੇਂ ਤੁਹਾਡੀ ਇੱਛਾ।" ਆਰਕੈਸਟਰੇ ਵਾਲਿਆਂ ਨੂੰ ਤਾਂ ਲੱਖ ਰੁਪਏ ਦੇਣ ਵਾਲੇ ਜਗਤਾਰ ਸਿੰਘ ਨੂੰ ਇਹ ਅੱਠ ਹਜ਼ਾਰ ਵੀ ਜ਼ਿਆਦਾ ਲੱਗ ਰਿਹਾ ਸੀ। "ਚੰਗਾ ਫਿਰ ਟਾਈਮ ਨਾਲ ਆ ਜੀਂ, ਤੂੰ ਆਪੇ ਸਾਂਭਣਾ ਸਭ ਕੁਝ, ਅਸੀਂ ਤਾਂ ਖਾਣ ਪੀਣ ਵਾਲੇ ਬੰਦੇ ਆਂ।" ਅੱਠ ਹਜ਼ਾਰ ਰੁਪਏ ਭਾਈ ਜੀ ਵੱਲ ਸੁੱਟ ਕੇ ਉਹ ਬਾਹਰ ਨਿਕਲ ਆਇਆ, ਜਿਵੇਂ ਗਲ ਪਿਆ ਕੋਈ ਸਿਆਪਾ ਮੁਕਾਇਆ ਹੁੰਦਾ ਹੈ। ਘਰ ਜਾ ਕੇ ਜਗਤਾਰ ਸਿੰਘ ਆਪਣੀ ਬਹਾਦਰੀ ਦੱਸਣ ਲੱਗਾ, "ਅੱਜ ਪਾਠੀ ਦੀ ਰੇਲ ਬਣਾਤੀ, ਨਾਲੇ ਰੇਟ ਘੱਟ ਕੀਤਾ, ਨਾਲੇ ਸਾਰਾ ਪੰਗਾ ਉਹਦੇ ਗਲ ਪਾਤਾ। ਆਪਾਂ ਨੂੰ ਹੁਣ ਕੋਈ ਟੈਨਸ਼ਨ ਨਹੀਂ ਹੈਗੀ ਅਖੰਡ ਪਾਠ ਦੀ।" ਇਹ ਸੁਣ ਕੇ ਸਾਰੇ ਪਰਿਵਾਰ ਨੇ ਸੁੱਖ ਦਾ ਸਾਹ ਲਿਆ। ਪੋਤੇ ਦੇ ਵਿਆਹ ਦੇ ਚਾਅ ਵਿੱਚ ਉੱਡਦੀ ਫਿਰਦੀ ਰਵੀ ਦੀ ਦਾਦੀ ਪੁੱਤਰ ਦੇ ਮੂੰਹੋਂ ਕੁਲੱਛਣੇ ਬੋਲ ਸੁਣ ਕੇ ਥਾਹੇਂ ਗੁੰਮਸੁੰਮ ਹੋ ਗਈ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਸ ਬਾਰੇ ਆਪਣੇ ਕਮੈਂਟ ਲਿਖ ਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।